ਸੌ ਰੁਪਏ ਦਾ ਚੈਲੰਜ ਆ ਜੀ, ਸੌ ਰੁਪਏ ਇਨਾਮ। ਇਹ ਪਹਿਲਾਂ ਵੀਡੀਓ ਕਿਸੇ ਨੇ ਪਾਈ ਸੀ ਫੇਸਬੁੱਕ ਤੇ, ਤੇ ਉਹਨਾਂ ਨੇ ਚੈਲੰਜ ਕੀਤਾ ਸੀਗਾ ਕਿ ਸੱਤ ਇੱਟਾਂ ਤੁਸੀਂ ਸਿੱਧੀਆਂ ਖੜੀਆਂ ਕਰਨੀਆਂ ਇੱਟ ਦੇ ਉੱਤੇ ਇੱਟ ਰੱਖ ਕੇ। ਆਪਾਂ ਕੋਸ਼ਿਸ਼ ਕਰ ਰਹੇ ਆ, ਆਪਣੇ ਸਾਰੇ ਬੰਦੇ ਆ ਕੰਮ ਵਾਲੇ, ਆਪਾਂ ਟਰਾਈ ਕਰਦੇ ਆ, ਦੇਖਦੇ ਆ ਕਿ ਹੁੰਦੀਆਂ ਕਿ ਨਹੀਂ ਹੁੰਦੀਆਂ।
ਮੰਗੇ ਕਾਲਾ ਥੱਬਾ ਕੇ ਡਗਣੀ ਆ।
ਜਿਹੜਾ ਜਿੱਤੂਗਾ ਉਹਨੂੰ ਸੌ ਰੁਪਿਆ ਇਨਾਮ। ਜੇ ਨਹੀਂ ਵੀ ਖੜੀਆਂ ਹੋਈਆਂ ਸਾਡੀਆਂ, ਇਹਦੇ ਅਸੀਂ ਖਾਵਾਂਗੇ ਸਮੋਸੇ। ਠੀਕ ਆ ਜੀ, ਆ ਸੌ ਰੁਪਿਆ ਪਾ ਲਿਆ ਜੇਬ 'ਚ, ਹੁਣ ਟਰਾਈ ਕਰ ਰਹੇ ਆ।
ਉਹ ਗੱਲ ਸੁਣ ਮੰਗੇ, ਮੰਗੇ ਮੰਗੇ ਗੱਲ ਸੁਣ ਮੇਰੀ, ਏਦਾਂ ਨਾ ਜੇ ਤਾਰਾ ਕਰ ਉਦਾਂ ਹੋਣੀ ਆ।
ਕਰੋ ਜੀ ਆਪਣੇ ਆਪਣੀ ਟਰਾਈ।
ਭੈਣ ਦਾ ਯਾਰਾ ਮੰਗਿਆ ਡਿੱਗ ਜਾਣਾ ਇਹ।
ਕਹਿੰਦੇ ਹੋਣੀਆਂ ਨਹੀਂ, ਪਰ ਹੌਸਲਾ ਚਾਹੀਦਾ ਬੰਦੇ 'ਚ, ਹੋਊਗੀਆਂ।
ਏਦਾਂ ਹੀ ਕਰ ਏਦਾਂ।
ਏਦਾਂ ਕਰ, ਏਦਾਂ ਜਿਸ ਇੱਕ ਮਿੰਟ, ਇਹ ਇੱਕ ਇੱਧਰ ਨੂੰ ਕਰਨੀ ਆ, ਆ ਇੱਕ ਇੱਧਰ ਨੂੰ ਕਰਨੀ ਆ, ਠੀਕ ਆ, ਆ ਠੀਕ ਹੈ, ਇੱਕ ਇੱਧਰ ਨੂੰ ਕਰਨੀ ਆ।
ਆਹ ਸਾਲੀ ਮੇਰੀ ਦੂਜੀ ਠੀਕ ਆ, ਛੱਡ ਦੇ ਇਹਨੂੰ।
ਉਹ ਮਿ- ਉਹ ਰੇਤੇ ਦਾ ਪਾ ਮਾੜਾ ਮਾੜੀ, ਰੇਤੇ ਦਾ ਪਾ ਮਾੜਾ ਮਾੜਾ। ਉੱਧਰ ਨੂੰ ਨਾ ਪਾ ਮੰਗੇ, ਉੱਧਰ ਨੂੰ ਨਾ ਪਾ ਯਾਰ, ਇੱਧਰਲੇ ਪਾਸੇ ਪਿਓ ਨਾ, ਇੱਧਰਲੇ ਪਾਸੇ ਪਾ।
ਤਿੰਨ
ਸਿੱਧਾ ਕਰ। ਸਾਲਾ ਪਹਿਲੇ ਡਿੱਗਣ ਵਾਲੀ, ਪਹਿਲੇ ਡਿੱਗਣ ਵਾਲੀ ਜੁਗਾੜ ਬਣਾ ਤੂੰ। ਬਸ ਉੱਧਰ ਨੂੰ ਨਾ।
ਨਹੀਂ ਨਹੀਂ ਆਪਣੀ ਆ ਜਾਵੇ ਦੁਬਾਰਾ। ਉਹ ਦੇਖੋ ਜੀ, ਇੰਜੀਨੀਅਰ ਸਾਹਿਬ ਨਾਲ ਪੰਜ ਕਰਤੀਆਂ ਆ ਅਜੇ।
ਤਾਰਾ ਪੰਜ ਦੇ ਟਿਕ ਗਏ ਆ, ਇਹ ਗੱਲ ਕੀ ਹੈ ਤਾਰਾ?
ਲੱਗਦਾ ਜਿੱਤ ਜੀ। ਉਹ ਮੰਗੇ ਆ ਕੰਮ ਨਹੀਂ, ਪੁੱਠਾ ਕੰਮ ਨਹੀਂ ਕਰਨਾ ਹੈਗਾ,
ਤਾਰਾ ਮੈਂ
ਓਏ ਮੰਗੇ ਆ ਫੜ ਜਾ ਫੜ।
ਗਲਤ ਕੰਮ ਨਹੀਂ ਕਰਨਾ ਹੈਗਾ।
ਉਹ ਮਿਸਤਰੀ ਆ ਸਾਲਾ।
ਉਹ ਉਹ ਤਾਰਾ ਉਹ ਬਿਜੋ ਉਹ ਬਿਜੋੜੋ ਦੀਆਂ ਇਹ ਬਿਜੋ।
ਛੇ ਕਰਤੀਆਂ ਵੀ ਉਹ ਨਾ ਇੱਧਰ ਨੂੰ ਕਰੋ। ਨਹੀਂ ਨਹੀਂ, ਛੇ ਕਰਤੀਆਂ, ਪਰੇ ਹੋ ਜਾ, ਪਰੇ ਕਹਿ ਜੇ।
ਲੈ ਜੀ, ਇਹ ਸਾਡਾ ਕਬੱਡੀ ਕੱਪ, ਕਬੱਡੀ ਕੱਪ, ਦੋ ਚਾਰ ਕਬੱਡੀ ਕੱਪ।
ਉਹ ਆ ਦੇਖੋ, ਜਿੱਤ ਸਕਦਾ ਤਾਰਾ ਹੁਣ। ਪਰੇ ਹੋ ਜਾ, ਉੱਤੇ ਨਾ ਤੇਰਾ ਸਿਰ ਨਾ ਪਾੜ ਦੇਵੇ, ਪਰੇ ਹੋ।
ਤਾਰਾ ਜਿੱਤ ਦੇ ਨੇੜੇ ਹੋ ਗਿਆ ਨਾ।
ਮੰਗੇ ਨਹੀਂ
ਉਹ
ਕਬੱਡੀ ਕੱਪ, ਕਬੱਡੀ ਕੱਪ।
ਗਈਆ ਕਰ ਕਰ ਤੂੰ ਅਜੇ ਇਹ ਏਦਾਂ ਨਹੀਂ ਹੋਣੀਆਂ, ਖੜੀਆਂ ਕਰਕੇ ਟਾਈਮ
ਨਹੀਂ, ਖੜੀਆਂ ਕੀਤੀਆਂ, ਖੜੀਆਂ ਕੀਤੀਆਂ ਭਾਜੀ। ਇਹ ਨਹੀਂ ਹੋਣਾ।
ਦੇਖਣਾ ਹੱਥ।
ਵੀ ਦੇਣਾ ਆ। ਅਜੇ ਤੂੰ ਖੜੀਆਂ ਕਰਕੇ, ਖੜੀਆਂ ਕਰ ਉਹਨਾਂ ਨੂੰ, ਸੱਤ ਤੇ ਖੜ ਖੜੀਆਂ ਹੋ ਗਈਆਂ ਸੀ ਉਦਾਂ ਵੀ ਤਾਰੇ ਦੀਆਂ।
ਛਾਲੇ ਮੰਗੇ ਛਾਲੇ ਖਾਲੇ ਰੋ ਜਾ
ਆਪਣੀਆਂ ਭੈਣ ਦੀਆਂ ਯਾਰ ਦੀਆਂ ਇੱਟਾਂ ਹੀ ਖਤਮ ਕਰਦੀਆਂ ਦੀਆਂ ਆ।
ਤਾਰੀ ਮਾਰ ਗਿਆ ਜੀ ਅੱਧਾ। ਤਾਰੀ ਦਾ ਭੈਣ ਚੋ ਲੈ ਗਿਆ ਕੰਮ ਨੂੰ ਖਿੱਚ ਕੇ।
ਤਾਰਿਆ ਤੂੰ ਤਾਂ ਹੱਥ ਕਰਾਤੀ ਸੀ, ਅੱਜ ਚੈਲੰਜ ਜਿੱਤ ਲਿਆ ਸੀ।
ਖਾਲੇ ਹਲੇ ਆਪਣੇ ਕਰ।
ਓਏ ਭਾਜੀ ਤੇਰੇ ਮਾਰੀ।
ਇਹ ਭਾਈ ਸਾਹਿਬ ਚੈਲੰਜ ਬੰਦੇ ਨਾਲ ਰੱਖਿਆ ਤਾਂ ਔਖਾ ਹੀ ਸੀਗਾ,
ਵਾਲੇ ਮੰਗੇ ਵਾਲ ਕੇ ਰੱਖ ਭੈਣ ਚੋ, ਮੰਗੇ ਫੜ ਕੇ ਰੱਖ ਬੈਲੈਂਸ ਕਰ।
ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ।
ਯਾਰ ਕਿ ਨਹੀਂ
ਆ ਚੱਕ, ਆ ਚੱਕ।
ਇੱਕ ਮਿੰਟ ਰੁਕ ਜਾ। ਤੇ
ਤੇ ਦੋ ਬੰਦੇ ਖੜੀਆਂ ਕਰਨ ਤੇ ਮੇਰੇ ਖਿਆਲ ਨਾਲ ਜ਼ਿਆਦਾ ਵਧੀਆ ਰਹਿਣਾ ਆ। ਆਹ ਦੇਖੋ ਜੀ,
ਮੰਗੇ ਫੜ ਕੇ ਰੱਖ।
ਚਾਰ ਆਪਣੀਆਂ ਹੋ ਗਈਆਂ। ਕਹਿ ਜਾ ਰਹੀ ਅੱਟ ਸਹੀ ਹੈਗੀ। ਚਾਰ
ਸਾਲੇ ਜਾ ਮੰਗੇ ਜਾ ਬਾਈ ਸਾਲਿਆ।
ਚੰਗੀ ਆ।
ਡਿੱਗੀ ਨਾ ਜਦੋਂ।
ਓਏ ਮੇਰੀ ਨੀ ਚੱਕਣੀ।
ਓਏ ਮੰਗੇ ਛੱਡ ਦੇ, ਛੱਡ ਦੇ, ਬੈਲੈਂਸ ਕਰ ਲਈ
ਕੈਸ਼ ਬੈਸ ਨਹੀਂ ਹੋਇਆ ਬਣਿਆ ਨੀ ਸਾਲੇ ਦਾ।
ਕਿਆ ਹੈ ਫੜਾਈ ਮੜੀ ਪੱਤਰ ਜੀ।
ਏਦਾਂ ਨਹੀਂ ਮੈਂ ਫੜਾਉਣਾ, ਆਪਣੇ ਆਪ ਚੱਕ ਕੇ ਫੜਾਓ।
ਅੱਛਾ ਆਪ।
ਹਾਂਜੀ।
ਮੰਗੇ ਫੜੀ ਫੜੀ ਮੰਗੇ ਉੱਪਰ ਫੜ ਲਾ, ਬੰਦਾ ਦਿਨ ਕਰ ਬੈਲੈਂਸ ਕਰਕੇ ਤੇ।
ਜੈ ਬਾਬਾ ਸੰਤ ਕਰੋ ਮਿਹਰ। ਆ ਦੇਖੋ ਜੀ, ਇਹ
ਆ ਦੇਖੋ।
ਛੱਡੋ, ਪਰੇ ਹੋ ਜਾ, ਪਰੇ ਹੋ ਜਾ।
ਸਾਡਾ ਵਰਲਡ ਕੱਪ ਫੇਵਰੇਟ। Yes
ਲੋ ਵੀ ਉਹ
ਤਾਰੀ ਜਿੱਤ ਗਿਆ।
yes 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 yes
ਜਿੱਤ ਗਿਆ, ਨਾਮੁਮਕਿਨ ਸਵਾਲ ਆ ਜਿਹੜਾ ਤਾਰੇ ਨਾਲ ਪੈਦਾ ਕਰਤਾ।
ਓ ਵੈਰੀ ਗੁੱਡ, ਵੈਰੀ ਗੁੱਡ।
ਆਏ ਸੱਤ ਸੌ ਉਹ ਫੜ ਕੇ ਖੜਾ, ਉਹ ਫੜ ਕੇ ਖੜਾ।
ਆ ਲੋ ਜੀ, ਮੇਰੇ ਖੜੇ ਆ ਨਹੀਂ ਖੜੇ ਆ, ਛੱਡ। ਆਹ ਲੈ ਵੀ ਤਾਰਿਆ ਜੋ ਤੂੰ ਕਿਹਾ ਸੀ।
ਫੜ ਕੇ ਖੜਾ, ਸੌ ਰੁਪਏ ਕਦਾ।
ਦੇਖੇ,
ਆਹ ਦੇਖੋ ਜੀ,
ਉਹ
ਚੱਲ।
ਬੰਦੇ ਕਹਿੰਦੇ ਸੀਗੇ ਚੈਲੰਜ ਨਹੀਂ ਹੋਣਾ, ਨਹੀਂ ਹੋਣਾ,
ਨਹੀਂ ਸਹੀ ਯਾਰ,
ਹਾਂ, ਖੜਾ ਕੋਲ ਬੰਦਾ।
ਸਾਡੇ ਮਿਸਤਰੀ ਭਰਾ ਨਾਲ ਕਰ ਦਿੱਤਾ ਆ। ਆ ਕੋਈ ਇਹਦੇ ਵਿੱਚ ਝੂਠ ਨਹੀਂ ਹੈਗਾ,
ਉਹ ਤਾਰਾ ਮਿਸਤਰੀ ਵਾਕ
ਆ ਦੇਖੋ,
ਕੋਈ ਦੂਜਾ ਨਹੀਂ। ਦੇਖੋ ਕਿੰਨੀਆਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ।
ਮੈਨੂੰ ਪਤਾ ਹੀ ਤਾਰੇ
ਅਸੀਂ ਨਾਮੁਮਕਿਨ ਕਹਿੰਦੇ ਸੀ, ਪਰ ਤਾਰੇ ਨਾਲ ਕਰ
ਉਹ ਸਾਲਾ ਮਿਸਤਰੀ ਹੈ ਨਾ
ਸਾਡੇ ਕੋਲ ਹਜੇ ਵੀ ਬੀਮ ਖੜਾ
ਦਿੱਤਾ ਆ।
ਇਹ, ਮਿਸ-
ਜੀ।
ਦੱਸੋ ਜੀ,
ਮਿਸਤਰੀ ਯਾਰ, ਮਿਸਤਰੀ ਆ ਇਹ।
ਨਹੀਂ, ਮੈਸਤਰੀ ਦਾ ਥੋੜਾ ਨਾਂ ਲੈਣਾ ਸੀ।
ਕੋਈ ਇੱਕ ਗੱਲ ਹੋਰ ਆ, ਲਾਗੇ ਲਾਗੇ ਵੀ ਲਿਆ।
ਹਜੇ ਵੀ ਖੜੀਆਂ ਹੀ ਆ।
ਇਹਦੇ ਵਿੱਚ ਆਪਾਂ ਇਹ ਵੀ ਦਿਖਾ ਦਈਏ, ਉਹਨਾਂ ਤੁਹਾਡੇ ਸਾਹਮਣੇ ਕੁਛ ਨਹੀਂ ਲਾਇਆ, ਕੁਛ ਨਹੀਂ ਪਾਇਆ।
ਕੁਛ ਨਹੀਂ ਪਾਇਆ।
ਹਾਂ, ਜੂ ਜ਼ੂਮ ਕਰਕੇ ਦਿਖਾ, ਜ਼ੂਮ ਕਰਕੇ ਦਿਖਾ, ਕੁਛ ਨਹੀਂ ਹੈਗਾ।
ਆ ਜੇ ਕੋਈ ਲੱਗਦਾ ਦੇਖ ਲਓ। ਠੀਕ ਹੈ ਜੀ, ਹੈਗੀ ਕਿਸੇ ਨੂੰ ਸ਼ੱਕ? ਪੰਜ ਸਾਡੇ ਕੈਸ਼ ਨਾਲ ਵੀ ਕਰਤੀਆਂ ਆ।
ਦੇਖ ਲਾ ਵੀ ਹਜੇ ਵੀ ਖੜੀਆਂ।
ਆ ਕੈਸ਼ ਵਾਲਾ ਵੀ ਦੇਖ ਲਓ।
ਹਜੇ ਵੀ ਕਹਿੰਦਾ ਕਹਿੰਦਾ ਅੱਠਵੀਂ ਵੀ ਰੱਖ ਦੂੰਗਾ।
ਦੇਖ ਕੇ ਤਾਰੇ ਰੱਖ ਕੇ
ਅੱਠਵੀਂ
ਆ ਮੰਗਾ
ਇਹਨੂੰ ਚੈਲੰਜ ਤੋਂ ਜਿੱਤਿਆ
ਵੀ ਦਿਖਾ,
ਦੇਖੀ, ਆ ਮੰਗਾ ਤੇ
ਸੀ।
ਵਰਲਡ ਰਿਕਾਰਡ ਬਣਾ।
ਟੁੱਟੀਆਂ ਇੱਟਾਂ ਲੱਗਿਆ, ਟੁੱਟੀਆਂ ਹੋਈਆਂ
ਮਕਾ ਉਹ ਮੁਕਾਬਲਾ ਜਿੱਤ ਗਿਆ ਆ ਤੂੰ। ਇੱਕ ਅੱਠ ਵੀ ਰੱਖ ਦੇ।
ਜਿੱਤਿਆ ਹੋਈਆਂ ਆ। ਵਰਲਡ ਕੱਪ ਬਣਾ ਤੂੰ, ਪਾਸੇ ਫੇਰ ਨਾ ਭਰਾਵਾ।
ਭੈਣ ਉਹਦਾ ਰਿਕਾਰਡ ਤੋੜਨਾ ਉਹਨਾਂ ਨੇ, ਕਹਿੰਦੇ ਅਸੀਂ ਕੀਤਾ ਸੀ।
ਆਹ ਉਧਰ ਆ ਦੇਖ, ਉਧਰ ਆ ਵੀ ਬਣ ਗਈਆਂ।
ਅੱਛਾ,
ਉਹ ਅੱਧਾ ਘੰਟਾ ਹੋ ਗਿਆ ਖੜੀਆਂ ਨੂੰ।
ਏਦਾਂ ਤਾਂ ਅਸੀਂ ਵੀ ਬਣਾ ਦੇਣੀਆਂ ਸੀ, ਏਦਾਂ ਥੋੜਾ ਗੱਲ ਵਾ।
ਨਹੀਂ ਨਹੀਂ, ਤੂੰ ਬਣਾ ਲੈਂਦਾ,
ਫੇਸਬੁੱਕ ਤੇ
ਬਾਰਾਂ ਦਾ ਤੂੰ।
ਤੈਨੂੰ ਕਿਹਨੇ ਰੋਕਿਆ ਯਾਰ? ਤੂੰ ਤਾਂ ਜਦੋਂ ਜਿੱਤ ਜਾਂਦਾ ਤੇ ਆਪਾਂ ਕਹਿ ਨਹੀਂ ਸਕਦੇ।
ਨਹੀਂ ਨਹੀਂ, ਆਪਣੇ ਉਹ ਨਹੀਂ, ਤਾਰੇ ਦੀ ਬਿਲਕੁਲ ਸਹੀ ਆ, ਬਿਲਕੁਲ ਸਾਰੀ ਸਹੀ ਆ।
ਸਾਰੇ ਨੇ ਸਹੀ ਬਿਲਕੁਲ ਬਣਾਈਆਂ। ਜੇ ਅੱਠ ਰੱਖ ਦੇਵੇ ਤੇ ਚੈਲੰਜ ਇਹਨਾਂ ਤੋੜ ਦਿੱਤਾ ਆ ਫੇ ਅਗਲੇ ਦਾ।
ਤਾਰੀ ਨੂੰ ਅਵਾਰਡ ਦਿੱਤਾ ਜਾਣਾ ਹੁਣ।
ਤੂੰ ਪਿੱਛੇ ਹੋ ਜਾ, ਗੁਰੂ ਨਾ ਡੱਗ ਜਾਣਾ।
ਹੁਣ ਨਹੀਂ ਲੱਗਣੀ, ਹੁਣ ਲੱਗਣੀ।
ਪਰ ਇਹ ਤਾਰੀ ਨੂੰ ਅਵਾਰਡ ਦੇਣਾ, ਉਹ ਸਾਰੀਆਂ ਡਿੱਗਣੀਆਂ ਯਕਦਮ ਜੇ ਡਿੱਗਣੀਆਂ ਤਾਂ। ਕਹਿ ਤੂੰ ਥੱਲੇ ਆ ਜਾਣਾ, ਕਹਿ ਤੂੰ ਥੱਲੇ ਆ ਜਾਣਾ, ਪਰੇ ਹੋ ਜਾ।
ਹੁਣ ਡਿੱਗਣੇ ਪਰੇ ਹੋ ਜਾ ਗਏ ਹੁਣ ਤੇਰੇ ਵਾਲੇ ਦਾ ਬਣ ਨਹੀਂ ਰਿਹਾ ਬੈਲੈਂਸ।
ਲਓ ਬਾਈ,
ਉਹ ਅੱਠ ਅੱਠ ਇੱਟਾਂ, ਅੱਠ
ਲਓ ਜੀ, ਲਓ ਜੀ, ਅੱਠ ਅੱਠ ਹੋ ਗਈਆਂ।
ਅੱਠ ਕਰਤੀ, ਕੱਟ ਹੋ ਗਈਆਂ।
ਅੱਠ ਕਿ ਨਹੀਂ ਬਣਦੀਆਂ ਹਜੇ ਪੂ-
ਨਹੀਂ ਨਹੀਂ, ਹਜੇ ਨਹੀਂ, ਹਜੇ ਨਹੀਂ,
ਸਾਲ ਪਹਿਲੇ ਤੂੰ ਲਾਈਏ
ਪੂਰੀਆਂ ਨਹੀਂ ਅਸੀਂ ਮੰਨਾਂਗੇ,
ਹਜੇ ਨਹੀਂ,
ਕਿ ਖੜ ਕਰ
ਪਰ ਖੜ ਗਈਆਂ ਸੀ।
ਹਜੇ ਨਹੀਂ, ਹਜੇ ਨਹੀਂ।
ਪਰ ਅੱਠ ਇੱਟਾਂ ਨਹੀਂ, ਉਹ ਤਾਂ ਕਹੇ ਤੂੰ ਉਹਦੀਆਂ ਸੱਟ ਦੀਆਂ ਅੱਠ ਕੱਢ ਦੇ ਹੁਣ।
ਗਈਆਂ ਮੰਗੇ, ਗੱਲ ਮੰਨਣੇ ਵਾਲੀ ਆ। ਹੁਣ ਅਵਾਰਡ ਦੇਣਾ ਉਹਨੂੰ। ਅੱਠ ਇੱਟਾਂ ਕਰਤੀਆਂ ਸੀ ਉਹਨੇ, ਅੱਠ ਕਰਤੀਆਂ ਸੀ ਨਾ, ਭਾਵੇਂ ਥੋੜੀ ਚਿਰ
ਹਾਂ,
ਉਹ ਮੇਰਾ ਮੋਬਾਈਲ ਕਿੱਥੇ ਗਿਆ?
ਟਿਕੀਆਂ ਵਾ, ਟੈਗ ਜ਼ਰੂਰ ਗਈ ਸੀ।
ਮੇਰਾ ਮੋਬਾਈਲ ਕਿੱਥੇ ਗਿਆ?
ਨਹੀਂ
ਮੋਬਾਈਲ ਤੇਰਾ
ਤਾਰੇ ਐਸੇ ਲਾ, ਐਸੇ ਲਾ ਤਾਰੇ, ਐਸੇ ਕੋਲ ਲਾ ਦੇ, ਆਹ ਨਹੀਂ, ਐਸੇ ਕੋਲ ਲਾ।
ਮੰਨਣਾ ਪੈਣਾ ਵੀ। ਇਹ
ਅੱਠ ਰਿਕਾਰਡ ਤੋੜਤਾ ਹੁਣ, ਅਵਾਰਡ ਕਰਦੇ।
ਸੱਤ ਕਹਿੰਦੇ ਸੀਗੇ, ਅੱਠਾਂ ਦਾ ਚੈਲੰਜ ਆ ਹੋ ਗਿਆ ਜੀ।
Award, award,
record ਇਹਨਾਂ ਤੋੜ ਦਿੱਤਾ, ਅੱਠ ਇੱਟਾਂ ਖੜੀਆਂ ਕਰਤੀਆਂ ਤਾਰੇ ਨਾਲ। ਇਹ ਇਹ
ਲਓ ਜੀ, ਲਓ ਜੀ,
ਔਰ ਅਵਾਰਡ,
ਪਰੇ
ਲਓ ਜੀ।
ਲਓ ਜੀ,
ਪਰੇ ਤਾਰੇ।
ਅਵਾਰਡ, ਅਵਾਰਡ ਫੜੋ ਜੀ, ਅਵਾਰਡ, ਅਵਾਰਡ ਦਿੱਤਾ ਜਾਂਦਾ।
ਸੱਤ ਕਹਿੰਦੇ ਵਾਟ ਵਾਟ। ਲਓ ਜੀ, ਤਾੜੀ ਮਾਰੋ ਹੁਣ।
ਅੱਠ ਤਾਂ ਖੜੀਆਂ ਕਰਤੀਆਂ ਜੀ।
ਲੈ, ਗੁੱਡ ਮੈਨ, ਗੁੱਡ ਮੈਨ।
ਲਓ ਵੀ ਮੰਨ ਗਿਆ ਵੀ। ਅੱਠ ਇੱਟਾਂ, ਅੱਠ
ਨੌ।
ਤਾਰੀ ਰਿਕਾਰਡ ਤੋੜ ਗਿਆ।
ਇੱਟਾਂ ਦੀ ਫੋਟੋ ਖਿੱਚਣੀ ਆ। ਲਿਆ ਇੱਧਰ।